ਪੰਜਾਬੀਅਤ ਦੀ ਆਵਾਜ਼ ਵਿੱਚ ਤੁਹਾਡਾ ਸਵਾਗਤ ਹੈ ਭਾਰਤ ਸੰਵਿਧਾਨ ਦੇ ਨਿਰਮਾਤਾ ਅਤੇ ਸਮਾਜਿਕ ਨਿਆਂ ਦੇ ਮਹਾਨ ਪ੍ਰਤੀਕ ਭਾਰਤ ਰਤਨ ਡਾਕਟਰ ਬੀ ਆਰ ਅੰਬੇਦਕਰ ਜੀ ਦੀ 69ਵੀਂ ਵਰ੍ਹੇ ਸਿਰੇ ਅੱਜ ਬਠਿੰਡਾ ਦੇ ਕਾਂਗਰਸ ਦੇ ਦਫ਼ਤਰ ਮੱਛੀ ਮਾਰਕੀਟ ਦੇ ਵਿੱਚ ਸ਼ਰਦਾ ਤੇ ਭੁੱਲ ਭੇਟ ਕਰਕੇ ਮਨਾਈ ਗਈ ਦਿਖਾਉਣਿਆ ਸੋਨੂੰ ਲਾਈਵ ਤਸਵੀਰਾਂ ਦੇਖਦੇ ਰਹੋ ਪੰਜਾਬੀਅਤੀ ਆਵਾਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਅਤੇ ਫਾਲੋ ਕਰਨਾ ਨਾ ਤੁ ਲੋ ਤਾਂ ਕਿ ਹਰ ਖਬਰ ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ ਦਿਖਾਉਣਾ ਸਾਨੂੰ ਲਾਈਵ ਤਸਵੀਰਾਂ ਜੀ ਸਰ ਅੱਜ 바ਵਾ ਵੀਬਰਾ ਅੰਬੇਰਕਰ ਜੀ ਉਹਨਾਂ ਦੀ ਪੁੰਨਿਆ ਤਿਥੀ ਤੇ ਨਤਰਮੇ ਤੇ ਅਸੀਂ ਸ਼ਰਧਾਂਜਲੀ ਜ਼ਿਲ੍ਹਾ ਕਾਂਗਰਸ ਕਮੇਟੀ ਦਫ਼ਤਰ ਬਠਿੰਡਾ ਸ਼ਹਿਰੀ ਕਨੀਓ ਦਿੱਤੀ ਹੈ ਸਾਰੇ ਵਰਕਰ ਸਹਿਬਾਨ ਲੀਡਰ ਸਹਿਬਾਨ 바ਵਾ ਸਾਹਿਬ ਦੇ ਚਰਨਾਂ ਚਾਛਤ ਪ੍ਰਣਾਮ ਕੀਤਾ 바ਵਾ ਸਾਹਿਬ ਦੇਸ਼ ਦੇ ਪਹਿਲੇ ਕਾਨੂੰਨ ਤੇ ਨਿਆਂ ਮੰਤਰੀ ਰਹੇ ਸੁਚੱਜੇ ਐਡਵੋਕੇਟ ਰਹੇ ਬਹੁਤ ਅੱਛੇ ਰਾਜਨੇਤਾ ਰਹੇ ਔਰ ਸੰਵਿਧਾਨ ਦੇ ਰਚੇਤਾ ਨੇ ਜਿਨ੍ਹਾਂ ਨੇ ਦਬੇ ਕੁਚਲਿਆਂ ਦੀ ਗੱਲ ਨੂੰ ਚੱਕਿਆ ਸਮਾਨਤਾ ਦੀ ਗੱਲ ਕੀਤੀ ਨਿਆਂ ਦੇ ਗੱਲ ਕੀਤੀ ਮੌਲਿਕ ਅਧਿਕਾਰਾਂ ਦੀ ਗੱਲ ਕੀਤੀ ਔਰ ਜਿਨ੍ਹਾਂ ਨੂੰ ਸਮਾਜ ਦੇ ਵਿੱਚ ਉਦੋਂ ਸਮਾਨਤਾ ਨਹੀਂ ਦਿੱਤੀ ਜਾਂਦੀ ਸੀ ਉਹਨਾਂ ਦੀ ਗੱਲ ਕੀਤੀ ਔਰ ਬਾਬਾ ਸਾਹਿਬ ਦਾ ਜੋ ਸੰਵਿਧਾਨ ਦੇ ਪ੍ਰਤੀ ਸਾਰੀ ਰਚੇਮਾਂ ਸੀ ਉਸ ਨੂੰ ਕਾਂਗਰਸ ਪਾਰਟੀ ਕਿ ਅਸੀਂ ਸਾਰੇ ਰਲ ਕੇ ਪ੍ਰਣਾਮ ਕਰਦੇ ਆਂ ਔਰ ਸੰਵਿਧਾਨ ਨੂੰ ਬਚਾਉਣ ਵਾਸਤੇ 바ਵਾ ਸਾਹਿਬ ਦੀ ਸੋਚ ਤੇ ਪਹਿਰਾ ਦੇਣ ਵਾਸਤੇ ਅਸੀਂ ਤਨ ਮਨ ਆਪਦਾ ਰੋਮ ਰੋਮ ਤੇ ਖੂਨ ਦਾ ਕਤਰਾ ਕਤਰਾ ਲਾ ਕੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਪੂਰੇ ਯਤਨ ਕਰਾਂਗੇ 바ਵਾ ਸਾਹਿਬ ਦੀ ਇਸ ਜੋ ਕੁੰਨਿਆ ਦੀ ਤੇ ਸ਼ਰਧਾਂਜਲੀ ਦਿੱਤੀ ਹੈ ਅਸੀਂ 바ਵਾ ਸਾਹਿਬ ਨੂੰ ਇੱਕੋ ਹੀ ਬੇਨਤੀ ਕਰਦੇ ਆਂ ਉਹਨਾਂ ਦੇ ਚਰਨਾਂ 'ਚ ਪ੍ਰਣਾਮ ਕਰਦੇ ਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸ਼ਕਤੀ ਦੇਣ ਕਿ ਅਸੀਂ ਉਹਨਾਂ ਦੇ ਚੁਲਾਏ ਹੋਏ ਪੂਰਨੇ ਦੇ ਬਣਾਏ ਹੋਏ ਸੰਵਿਧਾਨ ਨੂੰ ਪੂਰਨ ਰੂਪ ਚ ਉਸੇ ਤਰੀਕੇ ਨਾਲ ਰੱਖਣ ਵਾਸਤੇ ਅਸੀਂ ਸਾਰੇ ਸਸ਼ਕਤ ਹੋ ਕੇ ਕੰਮ ਕਰ ਸਕੀਏ ਜੈ ਕਾਂਗਰਸ ਜੈ ਭੀਮ ਜੈ ਭਾਰਤ ਡਾਕਟਰ ਪੀਮਰੋ ਅੰਬੇਡਕਰ ਜੀ ਜੋ ਸੰਵਿਧਾਨ ਨਰਮਾਤਾ ਨੇ ਸਾਡੇ ਉਹਨਾਂ ਦੀ ਪਰਿਨਰਮਾਨ ਜਿਸ ਪੂਰੇ ਵਿਸ਼ਵ ਭਰ ਦੇ ਵਿੱਚ ਮਨਾਇਆਗਾ ਔਰ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਇਹ ਹੈ ਕਿ ਬਾਬਾ ਸਾਹਿਬ ਡਾਕਟਰ ਪੀਮਰੋ ਅੰਬੇਡਕਰ ਐਸੀ ਸ਼ਖਸੀਅਤ ਹੋਏ ਜਿਨ੍ਹਾਂ ਦੇ ਅੱਜ ਦੁਨੀਆ ਭਰ ਦੇ ਵਿੱਚ ਜੇ ਸਟੈਚੂਆਂ ਦੀ ਗਿਣਤੀ ਕੀਤੀ ਜਾਵੇ ਜਣੀ ਸਨਮਾਨ ਦੀ ਗਿਣਤੀ ਕੀਤੀ ਜਾਵੇ ਤਾਂ ਸਭ ਤੋਂ ਵੱਧ ਸਟੈਚੂ ਬਾਬਾ ਸਾਹਿਬ ਅੰਬेडकर ਦੇ ਲੱਗੇ ਹੋਏ। ਅ ਅਮਰੀਕਾ ਦੇ ਰਾਸ਼ਟਰਪਤੀ ਨੇ ਬਾਬਾ ਸਾਹਿਬ ਅੰਬेडकर ਨੂੰ ਕਿਹਾ ਕਿ ਜੇ ਸਾਡੇ ਦੇਸ਼ ਵਿੱਚ ਪਾਇਆ ਹੋਵੇ ਤਾਂ ਅਸੀਂ ਉਹਨੂੰ ਸੂਰਜ ਦਾ ਖਿਤਾਬ ਦੰਦੇ। ਅ ਇਸੇ ਤਰ੍ਹਾਂ ਨੋਲਜ ਆਫ ਦੀ ਮੈਨ ਬਾਬਾ ਸਾਹਿਬ ਅੰਬेडकर ਨੂੰ ਮੰਨਿਆ ਗਿਆ। ਅੱਜ ਦੇ ਦਿਨ ਭਾਵੇਂ ਬਾਬਾ ਸਾਹਿਬ ਅੰਬेडकर ਸਾਡੇ ਤੋਂ ਵਿਛੜ ਗਏ ਸਾਡੇ ਤੋਂ ਚਲੇ ਗਏ ਪਰ ਬਾਬਾ ਸਾਹਿਬ ਅੰਬेडकर ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਜਿੰਦਾ ਨੇ ਵਿਸ਼ਵ ਭਰ ਦੇ ਵਿੱਚ ਜਿੰਦਾ ਨੇ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਦੋਂ ਇੱਥੋਂ ਜਾਂਦੇ ਐ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮਤਲਬ ਸੰਸਕਾਰ ਦੇ ਮੌਕੇ 10 ਲੱਖ ਲੋਕਾਂ ਦਾ ਮਤਲਬ ਭੀੜ ਹੋਈ ਸੀ ਤੇ ਉਦੋਂ ਵੀ ਇਹ ਗੱਲ ਹੋਈ ਸੀ ਕਿ ਬਾਬਾ ਸਾਹਿਬ ਅੰਬੇਡਕਰ ਮਰੇ ਨੇ ਇੱਕ ਸਮੇਂ ਦੀ ਘਟਨਾ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹਣਾ ਅੱਜ ਦੇ ਦਿਨ ਉਹ ਜ਼ਰੂਰੀ ਹੈ ਕਿ ਬਾਬਾ ਸਾਹਿਬ ਅੰਬੇਡਕਰ ਜਿਨ੍ਹਾਂ ਦਿਨਾਂ ਦੇ ਵਿੱਚ ਅੰਦੋਲਨ ਕਰ ਰਹੇ ਸੀ ਸੰਘਰਸ਼ ਕਰ ਰਹੇ ਸੀ ਤਾਂ ਇੱਕ ਵਾਰ ਇੱਕ ਜਗ੍ਹਾ ਦੇ ਉੱਤੇ ਬਾਬਾ ਸਾਹਿਬ ਅੰਬੇਡਕਰ ਭਾਸ਼ਣ ਦੇ ਰਹੇ ਸੀ ਤੇ ਬਾਬਾ ਸਾਹਿਬ ਅੰਬੇਡਕਰ ਦੇ ਪਥਰਾਓ ਹੋ ਗਿਆ ਸੀ ਤੇ ਬਾਬਾ ਸਾਹਿਬ ਅੰਬ ਜਿਹੜੇ ਬੇਹੋਸ਼ ਹੋ ਗਏ ਉਹ ਦੁਬਾਰਾ ਹਸਪੀਟਲ ਗਏ ਤੇ ਬਾਬਾ ਸਾਹਿਬ ਅਮੜਕਰ ਨੂੰ ਅੰਗਰੇਜ਼ ਪੱਤਰਕਾਰਾਂ ਨੇ ਪੁੱਛਿਆ ਕਿ ਬਾਬਾ ਸਾਹਿਬ ਅਮੜਕਰ ਜਿਨ੍ਹਾਂ ਲੋਕਾਂ ਦੀ ਤੁਸੀਂ ਲੜਾਈ ਲੜ ਰਹੇ ਹੋ ਉਹਨਾਂ ਲੋਕਾਂ ਨੇ ਤੁਹਾਡੀ ਗੱਲ ਸੁਣਦੀ ਬਈ ਪਥਰਾਓ ਕੀਤਾ ਤੁਸੀਂ ਕੀ ਕਹਿਣਾ ਚਾਹੋਗੇ ਤੇ ਬਾਬਾ ਸਾਹਿਬ ਅਮੜਕਰ ਦੇ ਸ਼ਬਦ ਸੀ ਉਹਨਾਂ ਦਿਨਾਂ 'ਚ ਕਿ ਅੱਜ ਇਹਨਾਂ ਨੂੰ ਪਤਾ ਨਹੀਂ ਕਿ ਮੈਂ ਕਰਨਾ ਕੀ ਚਾਹਣਾ ਆਉਣ ਵਾਲੇ ਸਮੇਂ ਜਦੋਂ ਪਤਾ ਲੱਗੂਗਾ ਤਾਂ ਬਾਬਾ ਸਾਹਿਬ ਡਾਕਟਰ ਅਮੜਕਰ ਨੇ ਕਿਹਾ ਕਿ ਮੇਰੇ ਨਾਂ ਤੇ ਮੇਰੀਆਂ ਫੋਟੋ ਲਾ ਕੇ ਲੋਕਾਂ ਨੂੰ ਇਲੈਕਸ਼ਨ ਲੜਾ ਕੇ ਕਰਨਗੇ ਤੁਬਾ ਸਾਹਿਬ ਉਹ ਮਿਰਕਰ ਦੀ ਫੋਟੋ ਲਾਉਣੀ ਅੱਜ ਹਰ ਪਾਰਟੀ ਦੀ ਮਜਬੂਰੀ ਬਣ ਗਈ ਔਰ ਕਾਂਗਰਸ ਪਾਰਟੀ ਨੇ ਬਾਬਾ ਸਾਹਿਬ ਉਹ ਮਿਰਕਰ ਨੂੰ ਦੇਸ਼ ਦਾ ਪਹਿਲਾ ਕਾਨੂੰਨ ਮੰਤਰੀ ਬਣਵਾਇਆ ਔਰ ਬਾਬਾ ਸਾਹਿਬ ਦੀ ਕਾਬਲੀਅਤ ਨੂੰ ਦਿਖੜਿਆ ਹੋਇਆ ਉਸ ਉਸ ਸਮੇਂ ਦੀ ਸਰਕਾਰ ਨੇ ਬਾਬਾ ਸਾਹਿਬ ਉਹ ਮਿਰਕਰ ਨੂੰ ਸੰਵਿਧਾਨਿਕ ਜਿੰਮੇਵਾਰੀ ਸੌਂਪੀ ਭਾਵੇਂ ਬਾਬਾ ਸਾਹਿਬ ਉਹ ਮਿਰਕਰ ਦੇ ਨਾਲ ਬਹੁਤ ਸਾਰੇ ਮੈਂਬਰ ਸੀਗੇ ਔਰ ਦੇਸ਼ ਦੇ ਪਾਰਲੀਮੈਂਟ ਦੇ ਵਿੱਚ ਕੋਈ ਲੰਬੀ ਹੋ ਜੂ ਗੱਲ ਦੇ ਕਮਾ ਤਾਂ ਕੱਲਿਆਂ ਦੇ ਉੱਪਰ ਸਾਰਾ ਬੋਝ ਪੈ ਗਿਆ ਸੀ ਜਿਨ੍ਹਾਂ ਨੇ ਘੱਟ ਸਮੇਂ 'ਚ ਸਭ ਤੋਂ ਵਧੀਆ ਵਿਸ਼ਵ ਦੇ ਵਿੱਚ ਮਰਨ ਵਾਲਾ ਸੰਵਧਾਨ ਜਿਹੜਾ ਹੈ ਉਹ ਲਿਖ ਕੇ ਦਿੱਤਾ ਨੈਸ਼ਨਲ ਮੜੈਲਾ ਜਦੋਂ ਜੇਲ੍ਹ ਤੋਂ ਬਾਹਰ ਆਇਆ ਤਾਂ ਉਹਨੇ ਕਿਹਾ ਕਿ ਬਾਬਾ ਸਾਹਿਬ ਨੂੰ ਮਿਲ ਕੇ ਮੇਰੇ ਆਦਰਸ਼ ਨੇ ਤੇ ਬਾਬਾ ਸਾਹਿਬ ਮਿਲ ਕੇ ਇਸ ਸੰਵਧਾਨ ਨੂੰ ਉਹਨਾਂ ਨੇ ਮੰਨਿਆ ਸੋ ਇਸ ਕਰਕੇ ਅੱਜ ਦੇ ਦਿਨ ਅਸੀਂ ਸਮੁੱਚੇ ਦੇਸ਼ ਵਾਸੀ ਵਿਸ਼ਵ ਭਰ ਦੇ ਵਿੱਚ ਬਾਬਾ ਸਾਹਿਬ ਮਿਲਕਰ ਨੂੰ ਮੰਨਣ ਵਾਲੇ ਲੋਕ ਉਹਨਾਂ ਨੂੰ ਸਨਹਾਂ ਜਰੀ ਦੇ ਰਹੇ ਆ ਉਹਨਾਂ ਨੂੰ ਯਾਦ ਕਰ ਰਹੇ ਆ ਕਿਵੇਂ ਅਪੀਲ ਕਰੂੰਗਾ ਕਿ ਅੱਜ ਲੋੜ ਹੈ ਦੇਸ਼ ਦੀ ਇਕਤਾ ਤੇ ਖੜਤਾ ਨੂੰ ਬਚਾਉਣ ਲਈ ਜਿਸ ਤਰ੍ਹਾਂ ਦੇ ਹਾਲਾਤ ਭਾਜਪਾ ਨੇ ਪੈਦਾ ਕੀਤੇ ਹੋਏ ਨੇ ਦੇਸ ਦਾ ਸੰਵਧਾਨ ਬਦਲਣਾ ਚਾਹਦੇ ਨੇ ਬਾਬਾ ਸਾਹਿਬ ਮਿਲਕਰ ਦੀ ਸੋਚ ਉਹ ਤੋ ਲੋਕਾਂ ਨੂੰ ਪਾਸੇ ਕਰਨਾ ਚਾਹੁੰਦੇ ਨੇ ਅੱਜ ਸਾਰੇ ਦੇਸ਼ ਵਾਸੀਆਂ ਨੂੰ ਰਾਹੁਲ ਗਾਂਧੀ ਜੀ ਜਿਵੇਂ ਲੱਗੇ ਹੋਏ ਨੇ ਸਾਰੇ ਦੇਸ਼ ਵਾਸੀਆਂ ਨੂੰ ਹਰ ਨਾਗਰਿਕ ਨੂੰ ਬਾਬਾ ਸਾਹਿਬ ਅੰਬੇਦਕਰ ਵੀ ਅੱਜ ਦੀ ਪਰਉਮਨਤੀ ਸੀ ਤੇ ਪਰਨਰਮਾਨ ਦੂਸਰੇ ਮੌਕੇ ਤੇ ਪਰਨ ਕਰਨਾ ਚਾਹੀਦਾ ਹੈ ਕਿ ਬਾਬਾ ਸਾਹਿਬ ਦੇ ਮਿਸ਼ਨ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਬਾਬਾ ਸਾਹਿਬ ਦੁਆਰਾ ਲਿਖੇ ਸੰਵਿਧਾਨ ਨੂੰ ਬਚਾਉਣ ਦੇ ਲਈ ਤੇ ਲੋਕਤੰਤਰ ਨੂੰ ਬਚਾਉਣ ਲਈ ਵੋਟ ਦਾ ਅਧਿਕਾਰ ਨੂੰ ਬਚਾਉਣ ਲਈ ਹਰ ਕੁਰਬਾਨੀ ਦੇਸ਼ ਵਾਸੀ ਤਿਆਰ ਰਹੇਗਾ ਇਹ ਅੱਜ ਦੇ ਦਿਨ ਸਾਨੂੰ ਪਰਨ ਕਰਨਾ ਚਾਹੀਦਾ ਹੈ ਤੇ ਬਾਬਾ ਸਾਹਿਬ ਅੰਬੇਦਕਰ ਨੂੰ ਮੈਂ ਸਲੂਟ ਕਰਦਾ ਜਿਨ੍ਹਾਂ ਨੇ ਦੇਸ਼ ਦੀ ਇਜ਼ਤ ਤੇ ਖਣਤ ਨੂੰ ਬਰਕਰਾਰ ਰੱਖਣ ਲਈ ਇਹ ਸਭ ਤੋਂ ਵੱਡੀਆਂ ਕੁਰਬਾਨੀਆਂ ਦਿੱਤੀਆਂ